ਅੱਗ ਨਾਲ ਐਨ ਆਰ ਆਈ ਵੱਲੋਂ ਪਿੰਡ 'ਚ ਬਣਾਏ ਗਏ ਪਾਰਕ ਲੱਗੀ ਅੱਗ 200 ਦੇ ਕਰੀਬ ਫਲਾਂ ਦੇ ਬੂਟੇ ਸੜ ਗਏ ਸਵੇਰ ਗੁਰਦਾਸਪੁਰ ਦੇ ਪਿੰਡ ਬੁੱੱਲੇਵਾਲ ਤੋਂ ਕੁਦਰਤ ਪ੍ਰੇਮੀ ਤੇ ਐਨ ਆਰ ਆਈ ਨੌਜਵਾਨ ਸਾਹਿਬ ਬੁੱੱਲੇਵਾਲ ਨੇ 10 ਸਾਲਾਂ ਦੀ ਸਖਤ ਮਿਹਨਤ ਨਾਲ ਪਿੰਡ 'ਚ ਵੱਖ-ਵੱਖ ਤਰ੍ਹਾਂ ਦੇ ਬੂਟੇ ਲਾਇਏ ਗਏ ਸਨ ਤੇ ਪਿੰਡ 'ਚ ਵੱਖ-ਵੱਖ ਪਾਰਕ ਬਣਾਏ ਗਏ ਜੋ ਕਿ ਪਿੰਡ ਨੂੰ ਚਾਰ ਚੰਨ ਲਾ ਰਹੇ ਸਨ ਅਤੇ ਕੁਝ ਲੋਕ ਕੁਦਰਤ ਨਾਲ ਖੇਡਵਾੜ ਕਰਨੋਂ ਬਾਝ ਨਹੀਂ ਹੁੰਦੇ ਇਸੇ ਤਰ੍ਹਾਂ ਦਾ ਇੱਕ ਮਾਮਲਾ ਇਸ ਪਿੰਡ 'ਚ ਸਾਹਮਣੇ ਆਇਆ ਹੈ ਜਿੱਥੇ ਇੱਕ ਸਾਂਝੀ ਥਾਂ ਤੇ ਐਨ ਆਰ ਆਈ ਨੌਜਵਾਨ ਵੱਲੋਂ ਕਈ ਮਹਿੰਗੇ ਫਲਾਂ ਦੇ ਬੂਟੇ ਲਾਏ ਗਏ ਅਤੇ ਉਹਨਾਂ ਬੂਟਿਆਂ ਨੂੰ ਸਾਫ਼ ਸੰਭਾਲ ਲਈ ਵੀ ਆਪ ਮਾਲੀਏ ਰੱਖ ਪੁੱਤਾਂ ਵਾਂਗ ਬੂਟਿਆਂ ਨੂੰ ਪਾਲਿਆ। ਉਸ ਪਾਰਕ 'ਚ ਬੀਤੇ ਦਿਨ ਅੱਗ ਲੱਗ ਗਈ ਜਿਸ ਨਾਲ ਸਾਰੇ ਪੌਦੇ ਅਤੇ ਬੂਟੇ ਝੁਲਸ ਗਏ। ਉੱਥੇ ਪਿੰਡ ਵਾਸੀਆਂ ਦਾ ਕਹਿਣਾ ਸੀ ਕਿ ਇਸ ਪਾਰਕ 'ਚ ਕਰੀਬ 200 ਫਲਦਾਰ ਬੂਟੇ ਜਿਨ੍ਹਾਂ ਚੇਲੀਤੀ ਨਾਰ ਸੇਬ ਅਮਰੂਦ ਆਵ ਕਦੋ ਵਰਗੇ ਕਈ ਮਹਿੰਗੇ ਬੂਟੇ ਵੀ ਸਨ ਜਿਨ੍ਹਾਂ ਨੂੰ ਫਲ ਵੀ ਆਇਆ ਸੀ ਉਹ ਸਭ ਬੂਟੇ ਅੱਗ ਦੀ ਲਪੇਟ ਚ ਆਉਣ ਨਾਲ ਸੜ ਗਏ ਸਨ ਉਥੇ ਪਿੰਡ ਵਾਸੀਆਂ ਵੱਲੋਂ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਕਿਹਾ ਕਿ ਇਹ ਕਿਸੇ ਵੱਲੋਂ ਸ਼ਰਾਰਤ ਕੀਤੀ ਗਈ ਹੈ ਜਦ ਕਿ ਪਹਿਲਾਂ ਵੀ ਇਸੇ ਤਰ੍ਹਾਂ ਦੀ ਘਟਨਾ ਹੋਈ ਸੀ ਅਤੇ ਇਸ ਅੱਗ ਨਾਲ ਜਿੱਥੇ ਹਰੀਵਾਲ ਦਾ ਨੁਕਸਾਨ ਹੈ ਉਥੇ ਹੀ ਬੇਜਬਾਨ ਪੰਛੀ ਕੀੜੇ ਮਕੋੜਿਆਂ ਦਾ ਵੱਡਾ ਨੁਕਸਾਨ ਕੀਤਾ ਗਿਆ ਹੈ ਅਤੇ ਸਾਬ ਬੁੱਲੇਵਾਲ ਦੀ ਪਿਛਲੇ ਸਾਲਾਂ ਦੀ ਕੀਤੀ ਰਹੀ ਮਿਹਨਤ ਤੇ ਪਾਣੀ ਫੇਦ ਦਿੱਤਾ ਗਿਆ ਹੈ। ਮੇਰਾ ਨਾਮ ਰਸ਼ਪਾਲ ਇਹ ਸਾਡੇ ਵਾਸਤੇ ਮੈਂ ਕਹਾਂ ਵੀ ਨਵਾਂ ਕੰਮ ਨਹੀਂਗਾ ਇਹ ਹੋਇਆ ਕਿਉਂਕਿ ਪਤਾ ਨਹੀਂ ਉਹ ਕਿਸ ਤਰ੍ਹਾਂ ਦੇ ਲੋਕ ਨੇ ਇੱਕ ਤਾਂ ਦੇਖੋ ਭਲਾ ਕਰ ਰਿਹਾ ਇਨਸਾਨ ਇੱਕ ਜਿਹੜਾ ਆ ਬੁਰਾ ਕਰ ਰਿਹਾ ਨੇ ਉਹਨਾਂ ਲੋਕਾਂ ਨੇ ਪਹਿਲਾਂ ਵੀ ਚਲੋ ਕਾਫੀ ਵਾਰ ਇਹ ਕੰਮ ਸਾਡੇ ਨਾਲ ਕੀਤੇ ਨੇ ਪਰ ਫਾਲ ਵਾਲੇ ਬੂਟਿਆਂ ਨੂੰ ਜਿਹੜੀ ਅੱਗ ਲੱਗੀ ਆ ਇਹ ਸਾਡੇ ਵਾਸਤੇ ਬੜੀ ਦੁੱਖ ਦੀ ਘੜੀ ਆ ਕਿਉਂਕਿ ਮੈਂ ਸਮਝਦਾ ਵੀ ਬੂਟਾ ਜਿਹੜਾ ਲਾਇਆ ਉਹਨੂੰ ਬੱਚਿਆਂ ਵਾਂਗੂ ਪਾਲਿਆ ਆ ਲਗਾਤਾਰ ਰੋਜ਼ ਦੀ ਮਿਹਨਤ ਆ ਉਸ ਇਨਸਾਨ ਦੀ ਮੰਨ ਲਓ ਕਿ ਇਹਨਾਂ ਬੂਟਿਆਂ ਨੂੰ ਸਾਂਭ ਸੰਭਾਲ ਵਾਸਤੇ ਇਹਨਾਂ ਨੇ ਰੱਖਿਆ ਆ ਮੰਨ ਲਓ ਆਪਣੇ ਬੰਦਾ ਰੱਖਿਆ ਆ ਉਹ ਇਹਨਾਂ ਬੂਟਿਆਂ ਦੀ ਦੇਖ ਦੇਖ ਜਿਹੜੀ ਆ ਕਰਦਾ ਆ ਸੋ ਸਾਡੇ ਵਾਸਤੇ ਦੁੱਖ ਦੀ ਘੜੀ ਹੋ ਗਈ ਕਦੀ ਕਦੋਂ ਹੋਈ ਏ ਸਾਰੀ ਘਟਨਾ ਤੇ ਕੀ ਹੋਇਆ ਕੀ ਇਹ ਕਿੱਦਾਂ ਪਤਾ ਲੱਗਦਾ ਨਹੀਂ ਵੇਖੋ ਇਹ ਤਾਂ ਅੱਜ ਤੋਂ ਲਗਭਗ 3 ਦਿਨ ਪਹਿਲਾਂ ਲਗਭਗ ਸ਼ਾਮ ਨੂੰ ਮਾਨੂੰ ਸਾਨੂੰ ਪਤਾ ਲੱਗਾ ਵੀ ਜਦੋਂ ਇਸ ਪਾਰਕ ਦੇ ਵਿੱਚੋਂ ਧੂਆ ਮਨ ਲੋ ਕਿ ਲਿਖਿਆ ਹੋਇਆ ਸੀ ਉਹ ਫਿਰ ਆਣ ਕੇ ਵੇਖਿਆ ਤੇ ਇੱਥੇ ਅੱਗ ਲੱਗੀ ਸੀ ਅੱਗ ਬਹੁਤ ਜ਼ਿਆਦਾ ਸੀ ਜਿਹੜੀ ਕਿ ਛੇਤੀ ਮਨ ਲੋ ਬੁਝਾਈ ਵੀ ਨਹੀਂ ਗਈ ਔਰ ਨੁਕਸਾਨ ਜਿਹੜਾ ਹੋ ਗਿਆ ਜ਼ਿਆਦਾ ਕਿੰਨੇ ਬੂਟਾ ਹੈਗੇ ਬੂਟਾ ਲਗਭਗ ਇਸ ਪਾਰਕ ਦੇ ਵਿੱਚ 150 ਬੂਟਾ ਹੈਗਾ ਸੀ ਬੂਟੇ ਕਹਿ ਲਵੋ ਕਿ ਹਰ ਕਿਸਮ ਦੇ ਬੂਟੇ ਨੇ ਇੱਥੇ ਕੋਈ ਇਹ ਨਹੀਂਗਾ ਵੀ ਮਨ ਲੋ ਕੋਨੇ ਪੈਸਿਆਂ ਵੱਲ ਵੇਖਿਆ ਵੀ ਇਹ ਮਹਿੰਗਾ ਮਹਿੰਗਾ ਬੂਟਾ ਹੈ ਮੈਂ ਨਹੀਂ ਲਾਉਣਾ ਆਵਾ ਕਾਡੋ ਇਹ ਤਾਂ ਤੱਕ ਕਿ ਸੇਬਾਂ ਦੇ ਬੂਟੇ ਜਿਹੜੇ ਨੇ ਉਹ ਵੀ ਲਾਏ ਨੇ ਮੰਨ ਲਓ ਉਹ ਲਾਏ ਸਾਰੇ ਬੱਚਿਆਂ ਵਾਸਤੇ ਨੇ ਇਹ ਨਹੀਂ ਕੋਨੇ ਆਪਣੇ ਪਰਿਵਾਰ ਵਾਸਤੇ ਕੰਮ ਕੀਤਾ ਸਾਰਾ ਕੰਮ ਉਹਨਾਂ ਨੇ ਆਪਣੇ ਬੱਚਿਆਂ ਵਾਸਤੇ ਪਿੰਡ ਵਾਸਤੇ ਇਲਾਕੇ ਵਾਸਤੇ ਕੀਤਾ ਆ ਬਾਕੀ ਮੈਂ ਸਮਝਦਾ ਵੀ ਉਹ ਕਿਦਾਂ ਦਾ ਇਨਸਾਨ ਹੋਵੇਗਾ ਜਿਹੜਾ ਕਿਸੇ ਦੇ ਮੂੰਹ ਦੇ ਵਿੱਚੋਂ ਰੋਟੀ ਪਾਉਣ ਦੀ ਬਜਾਏ ਕੱਢ ਰਿਹਾ ਹੈ ਸਾਡੇ ਸੜਕੇ ਸੁਹਾ ਹੋ ਗਏ ਬਹੁਤ ਭਾਰੀ ਮਤਲਬ ਜੇ ਨੁਕਸਾਨ ਹੋਇਆ ਵੇਖੋ ਮੈਂ ਤੇ ਅੱਗੇ ਪਿਛਲੇ ਵੀ ਪਿਛਲੀ ਵਾਰ ਵੀ ਜਦੋਂ ਇਹ ਕੰਮ ਹੋਇਆ ਸੀ ਤੇ ਮੈਂ ਤੇ ਉਦੋਂ ਵੀ ਇਹੋ ਗੱਲ ਕਹੀ ਸੀਗੀ ਤੇ ਚਲੋ ਇਹ ਮਹਾਪੁਰਖਾਂ ਦੀ ਜਾਤ ਦੇ ਵਿੱਚ ਸਾਬੂਲੇ ਵਾਲੀ ਜਿਹੜਾ ਇਹ ਸਾਰਾ ਹੀ ਕੰਮ ਜਿਹੜਾ ਕਰ ਰਿਆ ਹੈ ਤੇ ਹੁਣ ਵੀ ਜਿਹੜਾ ਇਹ ਕੰਮ ਜਿਹੜਾ ਹੋਇਆ ਆ ਇਹ ਮਾੜਾ ਹੋਇਆ ਆ ਤੇ ਨੁਕਸਾਨ ਤੇ ਬਹੁਤ ਜ਼ਿਆਦਾ ਹੋ ਗਿਆ ਆ ਬਾਕੀ ਹੁਣ ਉਹ ਮਹਾਪੁਰਖੀ ਆ ਮਤਲਬ ਇਹਨਾਂ ਨੂੰ ਜਿਹੜਾ ਹੁਣ ਹਰਿਆ ਭਰਿਆ ਕਰ ਸਕੂਗੇ ਪਿੰਡ ਦੇ ਨਹੀਂ ਪਿੰਡ ਦੇ ਬਾਹਰੋਂ ਵੀ ਬਾਕੀ ਪਿੰਡਾਂ ਦੇ ਲੋਕ ਵੀ ਇੱਥੇ ਆਉਂਦੇ ਸੀ ਜਿਹੜੇ ਬਹੁਤ ਮੈਂ ਤਾਂ ਵੇਖੋ ਜੀ ਕਹਿ ਰਿਹਾ ਨਾ ਵੀ ਇਹ ਕੋਈ ਪਿੰਡ ਵਾਸਤੇ ਨਹੀਂ ਉਹਨੇ ਕੰਮ ਕੀਤਾ ਸਾਰੇ ਇਲਾਕੇ ਵਾਸਤੇ ਆ ਫਲ ਲੱਗਾ ਆ ਜਿਹੜਾ ਮਰਜ਼ੀ ਆਣ ਕੇ ਇਥੋਂ ਖਾ ਲਵੀਂ ਕਿ ਕਿਸੀ ਨੂੰ ਕੋਈ ਮਨਾਈ ਨਹੀਂ ਕੋਈ ਗੇਟ ਨਹੀਂ ਬੰਦ ਕੀਤਾ ਤੇ ਕੋਈ ਇੱਥੇ ਬੰਦਾ ਨਹੀਂ ਸਪੈਸ਼ਲ ਰੱਖਿਆ ਵੀ ਮਨ ਲੋ ਕਿਸੇ ਨੂੰ ਡਕਣਾ ਆ ਹਾਂਜੀ ਹਾਂਜੀ ਤੇ ਉਹ ਸਾਰਿਆਂ ਵਾਸਤੇ ਮਨ ਲੋ ਫਲ ਲੱਗਾ ਮੇਰਾ ਨਾਮ ਅਗਰ ਸਿੰਘ ਹਾਂ ਇੱਥੇ ਹੀ ਸਾਰੇ ਦਿਨ ਕੰਮ ਕਰਦੇ ਪਏ ਲਾ ਕੋਲ ਹੀ ਤੇ ਜਦੋਂ ਗਏ ਉਹ ਤਾਂ ਠੀਕ ਠਾਕ ਹੀ ਪਹਿਲਾਂ ਤੇ ਬਸ ਪਤਾ ਨਹੀਂ ਲੱਗਾ ਕਿ ਕਿਸੇ ਅੰਸਰ ਨੇ ਜਿਹਨੂੰ ਨਹੀਂ ਕੋਈ ਚੰਗਾ ਲੱਗਾ ਜਿਤਨਾ ਸਾਬੂਲੇ ਵਾਲੀ ਵੱਲੋਂ ਇਹ ਜਿਹੜੀ ਸੇਵਾ ਵਾ ਸਾਰੇ ਵਾਸਤੇ ਲਗਾਤਾਰ ਨਿਭਾਈ ਜਾ ਰਹੀ ਹੈ ਹਨ ਇਹਦੇ ਵਿੱਚ ਕੋਈ ਕਿਸੇ ਨੂੰ ਮਨਾਈ ਨਹੀਂ ਆ ਫਰੂਟ ਪੀਓ ਨਾ ਖਾਇਆ ਨਾ ਸਾਰਿਆਂ ਵਾਸਤੇ ਪਰ ਫਿਰ ਵੀ ਪਤਾ ਨਹੀਂ ਕੋਈ ਜਿਹੜਾ ਇਨਸਾਨ ਜਿਹੜਾ ਉਹ ਜਾਲੀਸੀ ਕਰਦਾ ਤੇ ਜਿਹੜਾ ਇਹ ਦੋ ਤੀਜੀ ਵਰੀ ਇਹ ਕੰਮ ਹੋ ਚੁੱਕਾ ਇਸ ਜਗ੍ਹਾ ਤੇ ਤੁਸੀਂ ਦੇਖਦੇ ਤੁਸੀਂ ਦੇਖਦੇ ਫਿਰ ਇੱਥੇ ਅੱਗ ਲੱਗਣ ਦਾ ਕੋਈ ਕਾਰਨ ਹੀ ਹੈ ਨਹੀਂ ਜਾਂ ਕੋ ਲਾ ਕੇ ਕਣਕ ਆ ਜਾਊਗਾ ਤਾਂ ਖਤਮ ਹੋ ਚੁੱਕਾ ਕਣਕ ਦੀ ਕਟਾਈ ਹੋ ਚੁਕੀ ਹੈ ਤੇ ਉਹਦੇ باوجود ਵੀ ਇਹ ਆਪਾਂ ਕਹਿ ਸਕਦੇ ਹਾਂ ਕਿਸੇ ਕੋਲੋਂ ਅੱਗ ਲਗਾਈ ਗਈ ਹੈ ਤਾਂ ਹੀ ਲੱਗੀ ਹੈ ਇਸ ਤਰ੍ਹਾਂ ਤੇ ਲੱਗੀ ਨਹੀਂ ਕਿੰਨੇ ਕ ਬੂਟੇ ਵੇਸੀ ਇੱਥੇ ਕਾਦੇ ਬੂਟੇ ਸੀ ਇਥੇ ਫਰੂਟ ਦੇ ਬੂਟੇ ਆ ਤੇ तकरीबन ਜਿਆਦਾ ਨਹੀਂ ਕਹਿ ਸਕਦੇ ਆਪਾਂ ਤੇ ਦੋ ਤਿੰਨ ਚਾਰ ਤੋਂ ਬੂਟਾ ਹੈ ਗਈ ਹੈ ਲੱਗਿਆ ਇਸ ਜਿਹੜਾ ਸਾਰਾ ਸਾਰੇ ਫਰੂਟ ਦਾ ਹੀ ਹੈ ਇਹਦੇ ਵਿੱਚ ਆਂਬ ਆਵਾਕਾਡੋ ਦਾ ਬੂਟੇ ਆ ਫਿਰ ਅਨਾਰ ਹੈ ਅਮਰੂਦ ਹੈ ਹੋਰ ਵੀ ਜਿਹੜੇ ਆ ਚਿਕੂ ਦੇ ਬੂਟੇ ਲੱਗੇ ਨੇ ਇੱਥੇ ਸਾਰੇ ਬੂਟੇ ਜਿਹੜੇ ਉਹ ਖਰਾਬ ਹੋ ਗਏ ਸਾਰੇ ਜਿਹੜੇ ਉਹ ਜਲ ਕੇ ਖਰਾਬ ਹੋ ਗਏ ਸੜ ਚੁੱਕੇ ਨੇ ਤੇ ਪਤਾ ਨਹੀਂ ਹੁਣ ਦੁਬਾਰਾ ਫਿਰ ਚਲਦੇ ਜਾਂ ਨਹੀਂ ਚਲਦੇ ਉਹ ਤੇ ਆਉਣ ਵਾਲੇ ਸਮੇਂ ਚ ਪਤਾ ਲੱਗੂ ਬਾਕੀ ਕੋਸ਼ਿਸ਼ ਸਾਹਿਬ ਵੀਰੇ ਦੀ ਵੀ ਜਾਰੀ ਹੈ ਤੇ ਆਪਣੀ ਵੀ ਜਾਰੀ ਹੈ ਨਾਲ ਦੀ ਸੇਵਾ ਨੂੰ ਲੱਗਦੀ ਹੈ ਬੂਟੇ ਨੂੰ ਪਾਲਨਾ ਇੱਕ ਬੂਟੇ ਨੂੰ ਹਾਂ ਜਿਹੜਾ ਜੱਜਾਂ ਦੀ ਕਹਿ ਗਿਆ ਨਾਰਦਾ ਬੂਟਾ ਤੁਸੀਂ ਜਿਹੜਾ ਅਨਾਰ ਆ ਉਹ ਪਹਿਲੀ ਗੱਲ ਤੇ ਉਹ ਚਲਦਾ ਹੀ ਨਹੀਂ ਆ ਜਲਦੀ ਕਰਕੇ ਉਹਨੂੰ ਪਾਲਨਾ ਬਹੁਤ ਔਖਾ ਤੇ ਜੇ ਉਹ ਚੱਲਿਆ ਹੁਣ ਮਿਹਨਤ ਕੀਤੀ ਆ ਹੁਣ ਤੁਸੀਂ ਪਿਛਲੇ ਦਿਨ ਤੇ ਦੇਖਿਆ ਕਿੰਨੀ ਗਰਮੀ ਪਈ ਆ ਇੱਥੇ 1:30 ਵਜੇ ਤੱਕ ਵੀ ਜਿਹੜੀ ਉਹ ਪਾਣੀ ਦੀ ਸੇਵਾ ਜਿਹੜੀ ਨਿਰੰਤਰ ਚੱਲਦੀ ਰਹੀ ਆ ਤੇ ਪਾਜੀ ਆਪਣੇ ਵਰਕਰ ਸਾਹਿਬ ਆ ਸਾਹਵੀਰ ਵੱਲੋਂ ਜਿਹੜਾ ਹੁਕਮ ਲੱਗਦਾ ਉਹ ਆਪਾਂ ਅੰਬਾਈ ਦਾ ਨਾਲ ਸੇਵਾ ਤੌਰ ਤੇ ਉਹ ਬਾਹਰ ਬੈਠਾ ਜਾਲਾ ਮਤਲਬ ਪੈਸੇ ਵੀ ਭੇਜ ਰਿਆ ਸਾਹ ਦੇ ਮਤਲਬ ਬੂਟੇ ਲਾ ਰਿਆ ਤੁਹਾਨੂੰ ਬੂਟੇ ਵੀ ਮੇਰੇ ਖਿਆਲ ਨਾਲ ਬਹੁਤ ਮਹਿੰਗੇ ਬੂਟੇ ਹੋਣਗੇ ਹਾਂਜੀ ਹਾਂਜੀ ਤੇ ਫਿਰ ਆਪਾਂ ਕਿੱਦਾਂ ਸਮਝੇ ਲੋਕਾਂ ਦੀ ਜਿਹੜੀ ਵੇਖੋ ਆਪਾਂ ਦੀ ਕਹ ਸਕਦੇ ਕਿ ਸਾਹਵੀਰ ਵੱਲੋਂ ਤਕਰੀਬਨ 9 ਸਾਲ ਤੋਂ ਇਹੋ ਜਿਹੜੀ ਆ ਬੇਨਤੀ ਹੋ ਰਹੀ ਆ ਕਿ ਮੈਨੂੰ ਕੋਈ ਪੈਸਾ ਨਹੀਂ ਚਾਹੀਦਾ ਆਪਣੀ ਜੇਬ ਦੇ ਵਿੱਚੋਂ ਸਾਰਾ ਖਰਚਾ ਕਰ ਰਿਆ ਜਿੰਨੇ ਵਰਕਰ ਵੀ ਆ ਦੋ ਤਿੰਨ ਵਰਕਰ ਤੇ ਪੱਕੇ ਹੀ ਲੱਗੇ ਆ ਤੇ ਸਮੇਂ-ਸਮੇਂ ਅਨਸਾਰ 10 ਤੋਂ 12 ਵਰਕਰ ਵੀ ਜਿਹੜੇ ਉਹ ਲੱਗਦੇ ਆ ਸਿਰਫ ਸੇਵਾ ਤੌਰ ਤੇ ਇਸ ਕੋਈ ਪੈਸਾ ਨਹੀਂ ਲੈਣਾ ਆਪਣੀ ਜੇਬ ਤੋਂ ਖर्चा ਸਾਰਾ ਹੁੰਦਾ ਤੇ ਦੁੱਖ ਤੇ ਦੋ ਚਾਰ ਵਾਰੀ ਜਿਹੜਾ ਹੋ ਚੁੱਕਾ ਦੁੱਖ ਤੇ ਹੁੰਦਾ ਹੀ ਆ ਉਹ ਬਾਹਰ ਮਿਹਨਤ ਕਰ ਰਿਹਾ ਤੇ ਕਿਹਦੇ ਵਾਸਤੇ ਕਰ ਰਿਹਾ ਕਿ ਇਹ ਸਾਰੇ ਪਿੰਡ ਵਾਸਤੇ ਇਲਾਕੇ ਵਾਸਤੇ ਹੋਰ ਕੁਝ ਨਹੀਂ ਸੇਵਾ ਹੈ ਸੇਵਾ ਦੇ ਨਾਲ ਆਪਣੇ ਉਹ ਸਾਥ ਹੀ ਮੰਗਦਾ ਇਹਨਾਂ ਕੋਲ ਕਿ ਮੈਨੂੰ ਸਾਥ ਦੇ ਦਿਤੋ ਹੋਰ ਪੈਸਾ ਕੋਈ ਨਹੀਂ ਚਾਹੀਦਾ ਕਿ ਮੇਰੀ ਸੇਵਾ ਦੇ ਵਿੱਚ ਯੋਗਦਾਨ ਪਾ ਦਿਓ ਆਪਣਾ ਸਾਥ ਦੇ ਕੇ ਉਹ ਵੀ ਜਿਹੜਾ ਵੀ ਕੰਮ ਨਹੀਂ ਕਰ ਸਕਦੇ ਉਲਟਾ ਸਰ ਉਹ ਉਸ ਤੋਂ ਉਲਟਿਆ ਵੀ ਪਤਾ ਨਹੀਂ ਕਿਹੜੀ ਗੱਲ ਦੀ ਰੰਜਿਸ਼ ਆ ਜੇ ਰੰਜਿਸ਼ ਆ ਤਾਂ ਉਸ ਤਰ੍ਹਾਂ ਵੀ ਤਾਂ ਕੱਢੀ ਜਾ ਸਕਦੀ ਹੈ ਇਹ ਜਿਹੜੇ ਬੂਟੇ ਇਹਨਾਂ ਨਾਲ ਜਿਹੜਾ ਇਤਨਾ ਸਾੜ ਫੂਕੇ ਇਹਨਾਂ ਦੇ ਵਿੱਚੋਂ ਕੀ ਲੱਭਣਾ ਪਹਿਲਾਂ ਵੀ ਤੁਹਾਡੇ ਜੁੱਤੇ ਸਾੜੇ ਹਾਂਜੀ ਪਹਿਲਾਂ ਵੀ ਇਸ ਤਰ੍ਹਾਂ ਕਾਫੀ ਨੁਕਸਾਨ ਹੋਇਆ ਸੀ ਜਿਹੜਾ ਜੀਸਸ ਪਾਰਕ ਦੇ ਵਿੱਚ ਇਸੇ ਤਰ੍ਹਾਂ ਹੀ ਤੇ ਹੁਣ ਇਹ ਦੂਜੀ ਜਗ੍ਹਾ ਤੇ ਇਸ ਤਰ੍ਹਾਂ ਹੋ ਚੁੱਕਾ ਵਾ ਤੇ ਜਿਹੜਾ ਸਾਹਬ ਨੇ ਉੱਥੋਂ ਬਾਹਰੋਂ ਆ ਕੇ ਇੱਥੇ ਆ ਕੇ ਫਲ ਤੇ ਖਾਣਾ ਨਹੀਂ ਆ ਹੈ ਤੇ ਸਾਰਿਆਂ ਵਾਸਤੇ ਸਾਂਝਾ ਹੀ ਹੈ ਬੱਚੇ ਅਬਜੁਰ ਨੌਜਵਾਨ ਜੋ ਵੀ ਇੱਥੇ ਨਵੀਂ ਪੀੜੀ ਆ ਸਾਰਿਆਂ ਵਾਸਤੇ ਉਹ ਸਾਂਝਾ ਹੀ ਆ ਬਲਕਿ ਉਹਦੇ ਵਾਸਤੇ ਸਿਵਨ ਭਾਈ ਜਿਹੜੇ ਕਿ ਸਾਰੇ ਇੱਥੋਂ ਫਲ ਜਿਹੜੇ শাক-ਸਗਤ ਛਕ ਕੇ ਤੇ ਨਾਦ ਲੈ ਸਕਣ ਤੇ ਬਾਕੀ ਪਤਾ ਨਹੀਂ ਕਿਹੜੀ ਗੱਲ ਦੀ ਉਹ ਗੁੱਸਾ ਉਹ ਜਿਹੜਾ ਇਸ ਤਰ੍ਹਾਂ ਕੱਢਦੇ